ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲੋ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਅੱਜ ਮੈਂ ਤੇ ਮਿੱਠੂ ਵੀਰ ਆਏ ਹਾਂ ਜੀ, ਆਹ ਇਲਾਕਾ ਤੁਸੀਂ ਦੇਖ ਸਕਦੇ ਜੀ। ਤੇ ਮੈਂ ਤੇ ਮਿੱਠੂ ਵੀਰ ਜਿਹੜਾ ਕਬੂਤਰ ਲੈਣ ਵਾਸਤੇ ਆਏ ਹਾਂ, ਤੇ ਜਿਹੜਾ ਕਬੂਤਰ ਆਪਾਂ ਲਏ ਆ ਜੀ ਬਹੁਤ ਹੀ ਵਧੀਆ ਅੱਜ ਕਬੂਤਰ ਲਏ ਆ। ਤੇ ਜਿਹੜਾ ਤੁਹਾਨੂੰ ਆਪਾਂ ਘਰ ਜਾ ਕੇ ਸ਼ੌਂਕ ਕਰਾਵਾਂਗੇ ਕਬੂਤਰਾਂ ਦਾ, ਤੇ ਮਿਲਦੇ ਆ ਤੁਹਾਨੂੰ। ਤੇ ਮੇਰੇ ਭਰਾ ਜਿਹੜੇ ਆ ਬਹੁਤ ਹੀ ਪਿਆਰ ਕਰਦੇ ਆ, ਉਹਨਾਂ ਅੱਗੇ ਫੇਰ ਰਿਕੁਐਸਟ ਆ ਕਿ ਵੱਧ ਤੋਂ ਵੱਧ ਵੀਡੀਓ ਨੂੰ ਆਪਣੀ ਸ਼ੇਅਰ ਵੀ ਕਰਿਆ ਕਰੋ, ਜਿਹੜਾ ਤੁਹਾਡੇ ਵਾਸਤੇ ਜਿਹੜੇ ਆਪਾਂ ਕਬੂਤਰ ਲੈਣ ਜਾਈਦਾ ਭਰਾਵਾਂ ਲਈ, ਤੇ ਇਸ ਕਰਕੇ ਆ ਵੱਧ ਤੋਂ ਵੱਧ ਭਰਾ ਨੂੰ ਸਪੋਰਟ ਕਰੋ ਜੀ। ਮੰਨਾ ਵੀਰ ਤੁਹਾਨੂੰ ਸ਼ੌਂਕ ਕਰਾਉਣ ਲੱਗਾ ਜੀ, ਤੇ ਮੰਨੇ ਵੀਰ ਜੀ ਕਰਾਓ ਜੀ ਅੱਖ ਦਾ ਸ਼ੌਂਕ ਭਰਾਵਾਂ ਨੂੰ। ਲਓ ਜੀ ਆਹ ਕਬੂਤਰ ਲਿਆਂਦੇ ਜਿਹੜੇ ਆ, ਆਹ ਵੇਖ ਲਓ ਜੀ ਟੈਡੀ ਕਬੂਤਰ ਜੇ। ਲਓ ਜੀ ਅੱਖ ਦਾ ਕਰ ਲਓ ਜੀ ਸ਼ੌਂਕ। ਲਓ ਜੀ ਦੋਸਤੋ ਪਾਰ ਦਾ ਕਬੂਤਰ ਆ, ਟੈਡੀ ਕਬੂਤਰ ਜੇ, ਬਿਲਕੁਲ ਓਰੀਜਨਲ ਹਾਲਤ ਦੇ ਵਿੱਚ ਉੱਡਣ ਵਾਲਾ। ਦੋਸਤੋ ਜਿਹੜੇ ਉੱਡਣ ਵਾਲੇ ਕਬੂਤਰ ਹੁੰਦੇ ਆ, ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਥੱਲੇ ਕਲਰ ਆਹ ਲੱਗੇ ਜੀ, ਇੱਕ ਸਾਈਡ ਆਹ ਲੱਗਾ ਜੀ, ਇੱਕ ਸਾਈਡ ਆਹ ਲੱਗਾ ਜੀ ਪਿੰਕ, ਠੀਕ ਹੈ ਜੀ।
ਇੱਕ ਸਾਈਡ ਪਿੰਕ,
ਤੇ ਗੱਟੀ ਪਈ ਆਹ ਅੜੇ ਰੰਗ ਦੀ, ਇਹ ਲਓ ਜੀ ਤੁਹਾਨੂੰ ਸ਼ੌਂਕ ਕਰਾਉਂਦੇ ਜੀ।
2 ਨੰਬਰ ਗੱਟੀ।
ਆਹ ਗੱਟੀ ਪਈ ਇਹਨੂੰ, ਠੀਕ ਆ। ਪੰਜਾਂ ਦਾ ਸ਼ੌਂਕ ਕਰ ਲਓ, ਪਰ ਦਾ ਸ਼ੌਂਕ ਕਰਾਇਆ ਜੀ ਕਈ ਵੀਰਾਂ ਨੂੰ, ਕਈ ਵੀਰ ਆਪਣੇ। ਲਓ ਜੀ ਆਹ ਦੇਖ ਲਓ ਜੀ ਟੈਡੀ ਕਬੂਤਰ ਜੀ, ਠੀਕ ਹੈ ਜੀ। ਆਹ ਜੇਠ ਦਾ ਫੜਿਆ ਆ। ਤੇ ਲਓ ਜੀ ਆਹ ਗਾਟਾ ਜੀ ਇਹਦਾ, ਥੋੜ੍ਹਾ ਪਿਛਾਂਹ ਕਰਕੇ ਦਿਖਾਓ। ਹਾਂਜੀ ਲਓ ਜੀ ਆਹ ਜੀ, ਠੀਕ ਹੈ ਜੀ, ਛੱਡ ਕੇ ਦਿਖਾਇਓ ਜੀ। ਲਓ ਜੀ ਆਹ ਦੇਖ ਲਓ, ਇਹਦੇ ਨਾਲ ਆਹ ਜਿਹੜੀ ਮਾਦੀ ਜੇ, ਜੇ ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ ਜੋੜਾ ਦੇਵਾਂਗੇ, ਜੇ ਕਿਸੇ ਨੂੰ ਸਿੰਗਲ ਚਾਹੀਦਾ ਹੋਵੇ ਸਿੰਗਲ ਦੇਵਾਂਗੇ ਜੀ। ਆਪਣੇ ਹੁੰਦਲ ਸਾਹਿਬ ਹੈ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਅਮਰਪਾਲ ਸਿੰਘ ਜੀ ਮਜੀਠੇ ਤੋਂ, ਅਮਰਪਾਲ ਸਿੰਘ ਜੀ ਖੇਮਕਰਨ ਤੋਂ। ਆਹ ਪਰ ਲੱਗਾ ਜੀ, ਇਹ ਵੀ ਫੀਮੇਲ ਫੜੀ ਹੋਈ ਸੀ ਜੇ ਵੀਰਾਂ ਨੇ, ਤੇ ਇਹ ਆ ਵੀ ਇਹਦੇ ਕੋਈ ਕੜੀ ਕੁੜੀ ਨਹੀਂ ਪਈ। ਪੰਜਿਆਂ ਦਾ ਵੀ ਸ਼ੌਂਕ ਕਰਾ ਦਿਓ ਜੀ। ਆ ਜੀ ਸੰਜੀਵ ਚੌਹਾਨ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਆਪਾਂ ਨੂੰ ਹਰੇਕ ਵੀਡੀਓ 'ਚ ਕਮੈਂਟ ਕਰਦੇ ਆ। ਜਸ ਸਮਰਾ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਲਓ ਜੀ ਆਹ ਹੀ ਹੈਗਾ ਜੋੜਾ, ਠੀਕ ਹੈ ਜੀ। ਨਰਵਸ ਜਿਹੇ ਹੋਏ ਆ ਜੀ ਅਜੇ, ਕਿਉਂਕਿ ਕਬੂਤਰ ਜਿਹੜੇ ਆ ਲਿਆਂਦੇ ਹੀ ਆ, ਠੀਕ ਹੈ ਜੀ। ਆਹ ਜੋੜਾ ਹੈਗਾ ਜੀ ਇੱਕ, ਠੀਕ ਹੈ। ਆਹ ਪੂਰਾ ਕਾਲੇ ਸ਼ਾਹ ਗਾਟੇ ਦਾ ਜੀ, ਠੀਕ ਹੈ ਜੀ। ਲਓ ਜੀ ਤੀਜੀ ਫੀਮੇਲ ਆ ਜੀ, ਟੈਡੀ ਗੋਲਡਨ ਕਰਾਸ ਦੇ ਵਿੱਚ ਜੇ ਦੋਸਤੋ, ਇਹ ਵੀ ਬਹੁਤ ਵਧੀਆ ਫੀਮੇਲ ਆ, ਠੀਕ ਹੈ ਜੀ। ਆ ਲਓ ਜੀ, ਇਹਦੇ ਕੋਈ ਕਲਰ ਨਹੀਂ ਆ। ਤੇ ਆਹ ਵੇਖ ਲਓ, ਪੰਜਿਆਂ ਦਾ ਸ਼ੌਂਕ ਕਰਾ ਦਿਆ ਕਰੋ। ਠੀਕ ਹੈ ਜੀ। ਬਈ ਆ ਵੀ ਤੁਹਾਨੂੰ ਛੱਡ ਕੇ ਸ਼ੌਂਕ ਕਰਾਤਾ ਆ, ਵੇਖ ਲਓ ਜੀ ਪੱਠੀ। ਠੀਕ ਹੈ, ਇਹ ਟੈਡੀ ਦੇ ਗੋਲਡਨ ਕਰਾਸ ਆ। ਤੇ ਆਹ ਕਬੂਤਰ ਵੇਖ ਲਓ ਜੀ। ਠੀਕ ਹੈ ਜੀ। ਤੇ ਆਪਣੇ ਜਿੰਨੇ ਭਰਾ ਸਪੋਰਟ ਕਰਦੇ ਆਪਾਂ ਨੂੰ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਲਓ ਜੀ, ਅੱਜ ਆਹ ਸੇਲ ਵਾਸਤੇ ਦੋਸਤੋ ਕਬੂਤਰ ਹੈਗੇ ਆ ਤੇ ਜਿਸ ਵੀ ਵੀਰ ਨੂੰ ਚਾਹੀਦੇ ਹੋਣ ਆਪਣੇ ਨਾਲ ਕੰਟੈਕਟ ਕਰ ਲਿਓ ਜੀ। ਠੀਕ ਹੈ ਜੀ, ਆਪਣਾ ਜਿਹੜਾ WhatsApp number ਹੈਗਾ ਜੀ 6239644081 ਜੀ। ਤੇ ਬਾਕੀ ਆਪਣੇ ਭਰਾ ਜਿੰਨੇ ਵੀ ਆ, ਸਾਰਿਆਂ ਦਾ ਧੰਨਵਾਦ ਹੈ। ਉਸਤਾਦ ਕੱਲੂ ਮਾਲ ਜੀ ਆ, ਜੋਬਨ ਵੀਰ ਢੀਂਗਰਾ ਕਲੋਨੀ ਤੋਂ ਆ ਜੀ, ਉਹਦਾ ਵੀ ਉਸਤਾਦ ਡਾਕਟਰ ਬਿਕਰਮਜੀਤ ਸਿੰਘ ਜੀ, ਉਹਨਾਂ ਦਾ ਧੰਨਵਾਦ। ਗੁਰਪ੍ਰੀਤ ਭਾਜੀ ਹੁਣੀ ਹੈ ਜੀ ਤੇ ਸਤਿੰਦਰ ਬਾਜਵਾ ਸਾਹਿਬ ਜੀ ਆ ਜੀ। ਲਓ ਜੀ, ਕਿਉਂਕਿ ਮੈਂ ਕਹਿੰਦਾ ਵੀ ਚੰਗੀ ਤਰ੍ਹਾਂ ਜਿਹੜੇ ਕਬੂਤਰ ਖਲੋ ਜਾਣ ਤੇ ਭਰਾਵਾਂ ਨੂੰ ਪਤਾ ਲੱਗ ਜਾਏ ਵੀ ਕਬੂਤਰ ਬਹੁਤ ਵਧੀਆ ਫਿੱਟ ਫਾਟ ਨੇ, ਕਿਉਂਕਿ ਨਰਵਸ ਜਿਹੇ ਹੋਏ ਆ ਕਬੂਤਰ ਅਜੇ ਤੇ ਉੱਦਾਂ ਖਲੋਣੀਆਂ ਕਰ ਨਹੀਂ ਰਹੇ। ਆਹ ਕਬੂਤਰ ਬਹੁਤ ਹੀ ਵਧੀਆ ਉੱਚਾ ਲੰਬਾ ਖਲੋਂਦਾ ਵੇਖੋ, ਪਰ ਇਹੀ ਆ ਵੀ ਅਜੇ ਜਿਹੜਾ ਵਾ ਟੈਡੀ ਕਬੂਤਰ ਆ ਜਿਹੜਾ ਇਹ ਲਿਆਂਦਾ ਹੀ ਆ, ਡੱਬੇ 'ਚੋਂ ਕੱਢਿਆ ਤੇ ਉਹਦੇ ਕਰਕੇ ਜਿਹੜਾ ਥੋੜ੍ਹਾ ਕਰਦਾ ਪਿਆ। ਲਓ ਜੀ ਦੋਸਤੋ, ਅੱਜ ਦੀ ਵੀਡੀਓ ਇਹੀ ਆ ਤੇ ਆਪਣੇ ਭਰਾ ਜਿੰਨੇ ਵੀ ਆ ਸਪੋਰਟ ਕਰਦੇ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਤੇ ਆਪਾਂ ਨੂੰ WhatsApp 'ਤੇ ਨੰਬਰ ਕਾਲ ਕਰ ਲਿਓ ਜੀ। ਤੇ ਆਹ ਮਾਦੀ ਜੇ, ਭਾਵੇਂ ਦੋਵਾਂ 'ਚ ਜਿਹੜੀ ਮਰਜ਼ੀ ਮਾਦੀ ਲਾ ਲਿਓ ਆਪਣੇ ਵੱਲੋਂ। ਠੀਕ ਹੈ ਜੀ। ਟੈਡੀ ਕਬੂਤਰ ਜਿਹਨੇ ਸਿੰਗਲ ਲੈਣਾ ਹੋਵੇ ਸਿੰਗਲ ਵੀ, ਤੇ ਜਿਹਨੇ ਜੋੜਾ ਲੈਣਾ ਹੋਊਗਾ ਜੋੜਾ ਵੀ। ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।